ਪੰਜਾਬ ਦੇ ਵਿੱਚ ਬਿਜਲੀ ਕਨੈਕਸ਼ਨਾਂ ਨੂੰ ਲੈ ਕੇ ਨਵੇਂ ਨਿਯਮ ਲਾਗੂ ਹੋ ਗਏ ਹਨ। ਵਿਭਾਗ ਦੇ ਵੱਲੋਂ ਇਸ ਦੀ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੁਣ ਨਾ ਸਿਰਫ ਘਰ ਦੇ ਲਈ ਬਿਜਲੀ ਕਨੈਕਸ਼ਨ ਲੈਣ ਵਾਲੇ ਨਿਯਮਾਂ ਦੇ ਵਿੱਚ ਤਬਦੀਲੀ ਆਵੇਗੀ, ਸਗੋਂ ਇਲੈਕਟ੍ਰੋਨਿਕ ਕਾਰਾਂ ਲੈਣ ਵਾਲਿਆਂ ਨੂੰ ਵੀ ਫਾਇਦਾ ਹੋਵੇਗਾ। ਇਸ ਦੇ ਨਾਲ ਹੀ ਚੈਰੀਟੇਬਲ ਹਸਪਤਾਲ, ਉਦਯੋਗ, ਖੇਤੀ ਅਤੇ ਸੋਲਿਡ ਵੇਸਟ ਮੈਨੇਜਮੈਂਟ ਪਲਾਂਟ ਇੱਕ ਹਜ਼ਾਰ ਕਿਲੋਵਾਟ ਵਾਧੂ ਬਿਜਲੀ ਲੋਡ ਲੈ ਸਕਣਗੇ, ਉਹ ਵੀ ਆਪਣਾ ਸਬ ਸਬ ਸਟੇਸ਼ਨ ਬਣਵਾਏ ਬਗੈਰ। ਹੁਣ ਸੱਤ ਕਿਲੋਵਾਟ ਤੱਕ ਹੀ ਸਿੰਗਲ ਫੇਜ਼ ਮੀਟਰ ਲੱਗ ਸਕੇਗਾ ਔਰ ਇਸ ਦੇ ਮਗਰੋਂ ਥ੍ਰੀ ਫੇਜ਼ ਮੀਟਰ ਲੱਗੇਗਾ। ਪਹਿਲਾਂ ਇਹ ਹੱਦ ਦਸ ਕਿਲੋਵਾਟ ਦਾ ਸੀ। ਨਵੇਂ ਨਿਯਮਾਂ ਦੇ ਮੁਤਾਬਕ ਹੁਣ ਪਿੰਡ ਦੇ ਵਿੱਚ ਲਾਲ ਲਕੀਰ ਦੇ ਵਿੱਚ ਪੈਣ ਵਾਲੇ ਘਰਾਂ ਅਤੇ ਦੁਕਾਨਾਂ ਨੂੰ ਬਿਜਲੀ ਕਨੈਕਸ਼ਨ ਲੈਣ ਲਈ ਹੁਣ ਪੰਚਾਇਤਾਂ ਵੱਲੋਂ ਜਾਰੀ ਪੱਤਰ ਮਨਜ਼ੂਰ ਹੋਵੇਗਾ ਤੇ ਉਹਨਾਂ ਨੂੰ ਆਪਣੀ ਪੰਚਾਇਤ ਤੋਂ ਆਕੂਪੈਂਸੀ ਸਰਟੀਫਿਕੇਟ ਲੈਣਾ ਹੋਵੇਗਾ ਅਤੇ ਇਹ ਪੱਤਰ ਪਾਵਰਕਾਮ ਨੂੰ ਅਰਜ਼ੀ ਦੇ ਦੇ ਨਾਲ ਲਾਜ਼ਮੀ ਹੋਵੇਗਾ। ਜਿਹੜੇ ਲੋਕ ਕਿਰਾਏ ਦੀ ਇਮਾਰਤ ਵਿੱਚ, ਫਲੈਟ ਵਿੱਚ ਜਾਂ ਕਿਸੇ ਵਪਾਰਕ ਬਿਲਡਿੰਗ ਦੇ ਵਿੱਚ ਰਹਿੰਦੇ ਨੇ ਤੇ ਉਹ ਆਪਣੀ ਕਾਰ ਚਾਰਜਿੰਗ ਦਾ ਹਿਸਾਬ ਵੱਖਰਾ ਰੱਖਣਾ ਚਾਹੁੰਦੇ ਨੇ, ਤਾਂ ਉਹ ਵੀ ਵੱਖਰਾ ਏਵੀ ਚਾਰਜਿੰਗ ਈਵੀ ਚਾਰਜਿੰਗ ਕਨੈਕਸ਼ਨ ਲੈ ਸਕਦੇ ਨੇ। ਚਾਰਜਿੰਗ ਸਟੇਸ਼ਨ ਬਣਾਉਣ ਦੇ ਲਈ ਵੱਖਰਾ ਕਨੈਕਸ਼ਨ ਮਿਲ ਸਕੇਗਾ। ਖਪਤਕਾਰ ਨੂੰ ਘਰ, ਦੁਕਾਨ, ਦਫ਼ਤਰ ਆਦਿ ਦਾ ਕਨੈਕਸ਼ਨ ਦੇਣ ਦੇ ਲਈ ਪੰਜ ਦਿਨਾਂ ਦੇ ਅੰਦਰ ਡਿਮਾਂਡ ਲੈਟਰ ਜਾਰੀ ਕਰ ਦਿੱਤਾ ਜਾਵੇਗਾ। ਗਿਆਰਾਂ ਕੇਵੀ ਲਾਈਨ ਤੇ ਦਸ ਦਿਨ ਅਤੇ ਤੇਤੀ ਕੇਵੀ ਲਾਈਨ ਤੇ ਵੀਹ ਦਿਨ ਨਿਰਧਾਰਿਤ ਕੀਤੇ ਗਏ ਨੇ। ਜੇਕਰ ਕੋਈ ਖਾਸ ਸਮੱਸਿਆ ਆਉਂਦੀ ਹੈ ਤਾਂ ਵਾਧੂ ਸਮਾਂ ਲੱਗ ਸਕਦਾ ਹੈ। ਨਵੀਆਂ ਕਲੋਨੀਆਂ ਦੇ ਵਿੱਚ ਪਲਾਟ ਦੇ ਆਕਾਰ ਦੇ ਅਨੁਸਾਰ ਤਾਰਾਂ ਵਿਛਾਉਣੀਆਂ ਪੈਣਗੀਆਂ। ਢਾਈ ਸੌ ਤੋਂ ਸਾਢੇ ਤਿੰਨ ਸੌ ਵਰਗ ਗੱਜ ਦੇ ਘਰੇਲੂ ਪਲਾਟ ਦੇ ਲਈ ਲੋਡ ਸਮਰੱਥਾ ਬਾਰਾਂ ਕੇਵੀ ਤੱਕ ਹੋਣੀ ਚਾਹੀਦੀ ਹੈ ਅਤੇ ਸਾਢੇ ਤਿੰਨ ਸੌ ਵਰਗ ਗੱਜ ਦੇ ਫਲੈਟ ਦੇ ਲਈ ਲੋਡ ਦੀ ਸਮਰੱਥਾ ਚਾਰ ਕੇਵੀ ਤੱਕ ਹੋਣੀ ਚਾਹੀਦੀ ਹੈ ਔਰ ਢਾਈ ਸੌ ਵਰਗ ਦੇ ਗਜ ਦੇ ਉਦਯੋਗਿਕ ਪਲਾਂਟ ਲਈ ਇਹ ਪੰਦਰਾਂ ਕਿਲੋਵਾਟ ਦਾ ਹੋਵੇਗਾ। ਕਨੈਕਸ਼ਨ ਦੀ ਅਰਜ਼ੀ ਦੇ ਨਾਲ voter I D card, passport, ration card, driving licence, ਸਰਕਾਰੀ ਵਿਭਾਗ ਜਾਂ ਪੀ ਐਸ ਯੂ ਦਾ ਪਛਾਣ ਪੱਤਰ, ਪੈਨ ਕਾਰਡ, ਗਜ਼ਟਿਡ ਅਧਿਕਾਰੀ ਜਾਂ ਤਹਿਸੀਲਦਾਰ ਤੋਂ ਫੋਟੋ ਪਛਾਣ ਪੱਤਰ, ਮਾਲਕੀ ਜਾਂ ਕਬਜ਼ਾ ਦਿਵਾਉਣ ਦੇ ਲਈ ਰਜਿਸਟਰੀ, ਤਾਜ਼ਾ ਜਮ੍ਹਾਂਬੰਦੀ ਜਾਂ ਗਿਰਦਾਵਰੀ ਲਗਾਏ ਜਾ ਸਕਦੇ ਨੇ। ਜੇਕਰ ਕੋਈ ਮਕਾਨ ਜਾਂ ਵਪਾਰਕ ਜਾਇਦਾਦ ਲਾਲ ਲਕੀਰ ਦੇ ਵਿੱਚ ਆਉਂਦੀ ਹੈ ਤਾਂ ਉਹ ਜਨਰਲ ਪਾਵਰ ਆਫ ਅਟਰਨੀ, ਕਬਜ਼ਾ ਪੱਤਰ ਦੇ ਨਾਲ ਅਲਾਟਮੈਂਟ ਦਾ ਪੱਤਰ, ਤਾਜ਼ੇ ਪਾਣੀ ਦੀ ਸਪਲਾਈ ਦੀ copy, telephone, municipal tax bill, gas connection ਦੀ ਕਾਪੀ ਲਗਾ ਸਕਦੇ ਨੇ। ਇੰਡਸਟਰੀ ਨੂੰ ਸੱਤ ਕੇਵੀ ਤੱਕ ਸਿੰਗਲ ਫੇਜ਼ ਦਾ ਕਨੈਕਸ਼ਨ ਮਿਲੇਗਾ ਤੇ ਇਸ ਦੇ ਵਿੱਚ ਇਲੈਕਟ੍ਰੋਨਿਕ ਵਾਹਨ ਵੀ ਸ਼ਾਮਲ ਹੈ। ਖੇਤੀਬਾੜੀ ਦਾ ਦੋ ਬੀ ਪੀ ਐਚ B H P ਤੱਕ ਲੋਡ ਸਿੰਗਲ ਫੇਜ਼ ਕਨੈਕਸ਼ਨ ਤੱਕ ਚੱਲ ਸਕੇਗਾ। ਇਸ ਲੋਡ ਦਾ ਸੱਤ ਕਿਲੋਵਾਟ ਤੋਂ ਸੌ ਕੇਵੀ ਤੱਕ ਹੋਵੇਗਾ ਤੇ ਇਸ ਦੇ ਵਿੱਚ ਈਵੀ, ਘਰੇਲੂ, ਉਦਯੋਗ, ਵਪਾਰਿਕ ਅਤੇ ਦੋ ਤੋਂ ਇੱਕ ਸੌ ਚੌਂਤੀ B H P ਦੇ ਖੇਤੀਬਾੜੀ ਕਨੈਕਸ਼ਨ, ਸਟਰੀਟ ਲਾਈਟਾਂ, ਬਲਕ ਸਪਲਾਈ ਕਨੈਕਸ਼ਨ ਸ਼ਾਮਲ ਨੇ। ਇਸ ਦੇ ਨਾਲ ਉਦਯੋਗਿਕ ਖਪਤਕਾਰ ਨੂੰ ਗਿਆਰਾਂ ਕੇਵੀ ਲਾਈਨਾਂ ਤੋਂ ਹੀ ਬਿਜਲੀ ਮਿਲ ਜਾਵੇਗੀ ਅਤੇ ਇਸ ਦੇ ਨਾਲ ਵੱਖਰਾ ਸਬ ਸਟੇਸ਼ਨ ਬਣਾਉਣ ਦੀ ਲੋੜ ਨਹੀਂ ਹੈ ਅਤੇ ਇਸ ਵਿੱਚ high power agriculture connection, charitable ਹਸਪਤਾਲ, ਕੰਪੋਸਟ ਪਲਾਂਟ ਅਤੇ ਸਾਈਟ ਸਾਈਡ ਵੇਸਟ ਪਲਾਂਟ ਵੀ ਸ਼ਾਮਲ ਨੇ।